ਸੋਹਾਣੇ ਕਬੱਡੀ ਕੱਪ ਤੇ ਜਿਹੜਾ ਅੱਜ ਕਤਲ ਹੋਇਆ ਆ, ਉਹ ਚਲੋ ਲਾਗਤਬਾਜ਼ੀਆਂ ਅੱਗੇ ਵੀ ਚੱਲਦੀਆਂ, ਪਰ ਕੱਪਾਂ ਨੂੰ ਕਾਹਦੇ ਚੁਣਿਆ ਜਾਂਦਾ? ਮਤਲਬ ਗਰਾਊਂਡਾਂ ਦੇ ਵਿੱਚ ਇੱਥੇ ਲੋਕਾਂ ਦੀ ਗੈਦਰਿੰਗ ਹੋਈ ਆ, ਉੱਥੇ ਕਾਹਦੇ ਇਹ ਕੰਮ ਕੀਤੇ ਜਾਂਦੇ? ਉਹਦਾ ਇੱਕ ਕਾਰਨ ਆ। ਉਹਦਾ ਕਾਰਨ ਇਹ ਆ ਭਾਈ ਵੀ ਜਦੋਂ ਇਦਾਂ ਦੀ ਜਗ੍ਹਾ ਦੇ ਉੱਤੇ ਵਾਰਦਾਤ ਹੋਊਗੀ, ਜੇ ਤਾਂ ਆਮ ਜਗ੍ਹਾ ਤੇ ਕਿਤੇ ਹੋ ਜਾਵੇ ਤੇ ਇੰਨੀ ਹਵਾ ਨਹੀਂ ਬਣਨੀ, ਤੇ ਜਦੋਂ ਇਦਾਂ ਦੀ ਜਗ੍ਹਾ ਤੇ ਹੋ ਜਾਵੇ ਤਾਂ ਫੇਰ ਉਹਦੀ ਹਵਾ ਬਹੁਤ ਬਣ ਜਾਂਦੀ ਆ, ਰੌਲਾ ਬਹੁਤ ਛੇਤੀ ਪੈ ਜਾਂਦਾ ਤੇ ਮੁੜ ਕੇ ਜ਼ਿੰਮੇਵਾਰੀਆਂ ਵੀ ਲੈ ਲੈਂਦੇ ਆ। ਇੱਕ ਇਹਦਾ ਨੁਕਸਾਨ ਦੇਖੋ, ਮਰਨ ਵਾਲੇ ਵੀ ਪੰਜਾਬੀ ਤੇ ਮਾਰਨ ਵਾਲੇ ਵੀ ਪੰਜਾਬੀ, ਨੁਕਸਾਨ ਕਿਹਦਾ? ਪੰਜਾਬ ਦਾ। ਤੇ ਦੂਜੀ ਗੱਲ ਹੋਰ, ਜਦੋਂ ਉੱਥੇ ਲੋਕੀ ਦੇਖਣ ਜਾਂਦੇ ਆ ਕੱਪ, ਬੜੇ ਉਤਸ਼ਾਹ ਨਾਲ ਜਾਂਦੇ ਆ, ਤੇ ਜੇ ਇਦਾਂ ਦੀਆਂ ਵਾਰਦਾਤਾਂ ਹੁੰਦੀਆਂ ਆ ਤੇ ਲੋਕਾਂ ਦਾ ਮਨ ਹੀ ਨਹੀਂ ਕਰਨਾ ਵੀ ਅਸੀਂ ਕੱਪਾਂ ਵਿੱਚ ਜਾਈਏ। ਕਿਸੇ ਨੇ ਗੋਲੀ ਖਾਣ ਥੋੜ੍ਹਾ ਕੱਪ ਵਿੱਚ ਜਾਣਾ, ਗੋਲੀ ਦਾ ਕੀ ਪਤਾ ਕਿੱਧਰ ਨੂੰ ਹੋ ਜਾਣਾ। ਤੇ ਉਹਦਾ ਦੂਜਾ ਨੁਕਸਾਨ ਇਹ ਆ ਵੀ ਭਾਈ ਮਾਵਾਂ ਜਿਹੜੀਆਂ ਆ, ਆਪਣੇ ਪੁੱਤਾਂ ਨੂੰ ਜਦੋਂ ਛੋਟੇ ਹੁੰਦੇ ਆ, ਉਹਨਾਂ ਨੂੰ ਖੁਰਾਕਾਂ ਖਿਲਾਉਂਦੀਆਂ ਆ, ਮਿਹਨਤ ਲਈ ਜਾਣ ਲੱਗੇ ਉਹਨਾਂ ਦੇ ਜਿੱਦਾਂ ਮੂੰਹ ਚੁੰਮਦੀਆਂ ਆ, ਉਹਨਾਂ ਨੂੰ ਭੇਜਦੀਆਂ ਜਦੋਂ ਬੱਚੇ ਛੋਟੇ ਹੁੰਦੇ ਆ। ਤੇ ਦੱਸੋ ਕੋਈ ਮਾਂ ਇੰਨੇ ਲਾਡਾਂ ਨਾਲ, ਇੰਨੇ ਚਾਵਾਂ ਨਾਲ ਆਪਣੇ ਪੁੱਤਰ ਨੂੰ ਗਰਾਊਂਡਾਂ ਵੱਲ ਨੂੰ ਤੋਰੂਗੀ? ਨੁਕਸਾਨ ਕਿਹਦਾ ਹੋਣਾ? ਸੋਚਿਓ ਜਰਾ ਪੰਜਾਬੀਓ, ਨੁਕਸਾਨ ਤਾਂ ਮੇਰੇ ਪੰਜਾਬ ਦਾ ਹੀ ਹੋਣਾ ਭਾਈ।